ਆ ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਟੌਪ ਦੀ ਵੜ ਸੇਲ ਲਈ ਲੈ ਕੇ ਆਏ ਜੀ। ਮੁੱਲ ਬਹੁਤ ਘੱਟ ਆ ਬਾਈ, ਆਓ ਕਰ ਲੈਨੇ ਬਾਈ ਨਾਲ ਗੱਲਬਾਤ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਡਾਕਟਰ।
ਹੋਰ ਠੀਕ ਹੋ? ਵਧੀਆ?
ਹਾਂ ਵਧੀਆ ਵੀਰੇ।
ਵਧੀਆ ਚੱਲਦਾ ਕੰਮ ਕਾਰ?
ਹਾਂ ਵਧੀਆ ਚੱਲਦਾ ਵੀ ਕੰਮ।
ਸੁਬਾਹ ਫੋਨ ਲਾਇਆ ਸੀ, ਚਾਰ ਪੰਜ ਦੱਸਦੇ ਜੀ।
ਉਹ ਹੈਗੀਆਂ ਵੀ ਵਿਕ ਗਈਆਂ ਹੁਣ, ਬਸ ਆਹੀ ਰਹਿ ਗਈ ਇੱਕ ਗੱਲੀ ਡਾਕਟਰ, ਇੱਕ ਹੀ ਰਹਿ ਗਈ ਬਈ।
ਇੱਕੋ ਹੀ ਰਹਿ ਗਿਆ ਹਨਾ। ਨਾਮ ਤੇ ਐਡਰੈਸ ਬੋਲ।
ਨਾ ਡਾਕਟਰ ਸੋਨੂ ਆ, ਪਿੰਡ ਹਿੰਮਤਪੁਰਾ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ।
ਨੇੜੇ ਪਿੰਡ ਬਾਈ?
ਨੇੜੇ ਆਪਾਂ ਨੂੰ ਭਦੌੜ ਵੀ ਰਹਿੰਦਾ, ਨਿਹਾਲ ਸਿੰਘ ਵਾਲਾ ਵੀ ਆ।
ਮੋਬਾਈਲ ਨੰਬਰ ਬੋਲ ਦਿਓ।
ਮੋਬਾਈਲ ਨੰਬਰ ਹੈਗਾ ਛਿਆਸੀ ਨੌ ਸੌ ਨੱਬੇ ਬਈ ਉਨਾਨਵੇਂ ਸੱਤ ਸੌ ਅਠਾਈ।
ਹੂੰ, ਠੀਕ ਆ ਬਾਈ। ਬਾਈ ਜਿਹੜੀ ਇਹ ਬੈਡ ਦੇ ਨੇ, ਕਿਹੜਾ ਸੂਆ ਸੂੰਦੀ ਆ?
ਇਹ ਡਾਕਟਰ ਸਾਹੀਵਾਲ ਆ ਬਈ, ਦੂਜਾ ਸੂਆ ਸੂੰਦੀ ਆ।
ਕਿੰਨੇ ਦਿਨ ਲੈਂਦੀ ਆ?
ਦਿਨ ਬਸ ਮੰਨ ਕੇ ਚੱਲ ਤਿਆਰ ਹੀ ਆ, ਇੱਕ ਦੋ ਦਿਨ ਲੈ ਵੀ ਸਕਦੀ ਆ।
ਇੱਕ ਦੋ ਦਿਨ ਲੈਂਦੀ ਆ। ਠੀਕ ਹੈ।
ਹਾਂ ਹਾਂ।
ਕੀ ਰਿਕਾਰਡ ਆ ਦੁੱਧ ਦਾ ਬਾਈ?
ਦੁੱਧ ਬਈ ਇਹਨੇ ਦਿੱਤਾ ਪਲੂਨ ਨੇ ਤੇਰਾਂ ਚੌਦਾਂ ਕਿਲੋ ਬਈ।
ਠੀਕ ਆ ਬਾਈ।
ਹਾਂ ਭਲਾਈਆਂ ਪਾਉਣ ਲੱਗ ਗਈ ਇਧਰਲੇ ਪਾਸੇ।
ਦੁੱਧ ਵੀ ਮੱਝਾਂ ਵਰਗਾ ਦੇਊ ਹਨਾ, ਫੈਂਡ ਫੁੰਡ ਫੁੱਲ ਮੱਝਾਂ ਵਰਗਾ ਦੁੱਧ ਦੇਊ।
ਹਾਂ ਦੁੱਧ ਮੱਝਾਂ ਵਰਗੇ ਹੋਊਗਾ ਫਿਰ।
ਖੋਲ ਦੇ ਬਾਈ।
ਹਾਂ ਬਾਕੀ ਪੂਰੀ ਸੀਲ ਠੰਡੀ ਆ, ਥੋੜਾ ਕੈਮਰੇ ਡਰਦੀ ਆ, ਚਾਹੇ ਐਂ ਵਜ੍ਹਾ ਥੱਲੇ ਨਿਆਣੇ ਵੀ ਨਹੀਂ ਲੋੜ, ਕੋਈ ਚੱਕਰ ਨਹੀਂ।
ਠੀਕ ਆ, ਠੀਕ ਆ, ਖੋਲ ਦੇ ਬਾਈ, ਤੋਰ ਕੇ ਦਿਖਾ ਦੇ। ਕੱਦ ਵਿੱਡ ਠੀਕ ਆ, ਰੰਗ ਰੂਪ ਚੰਗਾ, ਆਰਡਰ ਚੰਗਾ, ਥਣ ਥੁਣ ਬਹੁਤ ਚੰਗਾ ਬਾਈ, ਚੰਗੀ ਆ। ਤੇ ਦੁੱਧ ਦਾ ਰਿਕਾਰਡ ਵੀ ਬਾਈ ਨੇ ਚੰਗਾ ਦੱਸਿਆ। ਫੈਟ ਫੁੱਲ ਆਊ, ਗਰਮੀ ਕਰਮ ਵਾਲੀ ਬਿਲਕੁਲ ਨਹੀਂ ਮੰਨਦੀ ਬਾਈ। ਬਾਕੀ ਤੋਰਾ ਤਾਰਾ ਚੈੱਕ ਕਰਵਾਉਂਦੇ ਆ।
ਬਾਹਰ ਕੱਢੀ ਡਾਕਟਰ ਜਦੋਂ ਲਈ ਆ।
ਠੀਕ ਆ। ਹੂੰ, ਤੋਰਾ ਤਾਰਾ ਚੈੱਕ ਕਰੋ ਬਾਈ, ਤੋਰਾ ਤਾਰਾ ਕਰਮ ਵਾਲੀ ਦਾ ਚੰਗਾ, ਆਰਡਰ ਚੰਗਾ। ਕੱਚੀ ਕੱਚੀ ਆ, ਦੋ ਕੁ ਦਿਨ ਲੈਂਦੀ ਆ ਬਾਈ, ਉਦੋਂ ਨੂੰ ਆਰਡਰ ਆ ਜਿਹੜਾ ਕਮਾਲ ਦਾ ਤਿਆਰ ਕਰ ਲੈਣਾ ਕਰਮ ਵਾਲੀ। ਤੇ ਕੀ ਮੁੱਲ ਆ ਜਾਇਜ਼ ਆ ਭਰਾ ਦਾ?
ਡਾਕਟਰ ਐਵੇਂ ਚਾਲੀ ਬਿਆਲੀ ਮੰਗਣ ਦਾ ਕੋਈ ਫਾਇਦਾ ਨਹੀਂ ਯਾਰ, ਪੈਂਤੀ ਚ ਮਾਨਤਾਨ ਕਰਦਾ।
ਹੂੰ, ਠੀਕ ਆ ਬਾਈ।
ਹਾਂ
ਪੈਂਤੀ ਹਜ਼ਾਰ ਦੇ ਵਿੱਚੋਂ ਬਾਈ ਕਹਿੰਦਾ ਮਾਨਤਾਨ ਕਰ ਦਿਆਂਗੇ। ਚੰਗੀ ਆ ਬੜ, ਰੰਗ ਰੂਪ ਚੰਗਾ, ਥਣ ਲੇਵਾ ਚੰਗਾ, ਚਵਾਈ ਚੁਈ ਚੰਗੀ ਨਿਕਲੂ ਹਨਾ।
ਪੂਰੀ ਇੱਕ ਨੰਬਰ ਚਵਾਈ ਆ ਬਈ।
ਠੀਕ ਆ ਬਾਈ। ਹੂੰ, ਤੇ ਕਿਸੇ ਵੀਰ ਨੂੰ ਬਾਈ ਵਰਡ ਪਸੰਦ ਆਵੇ, ਬਾਈ ਨਾਲ ਕਨੈਕਟ ਕਰ ਲਿਓ। ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ।